ਅੱਜ ਅੱਜ ਮੰਗ ਉੱਠਦੀ ਹੈ ਕਈ ਵਾਰ ਖਾਲਿਸਤਾਨ ਦੀ, ਕਈ ਵਾਰ ਵੱਖਰੇ ਸਿੱਖ ਸੂਬੇ ਦੀ। ਇਹ ਮੰਗਾਂ ਉੱਠਦੀਆਂ ਰਹੀਆਂ ਨੇ। ਇਹ ਮੰਗਾਂ ਤਾਂ ਹੀ ਉੱਠਦੀਆਂ ਨੇ ਕਿਉਂਕਿ ਜਿਹੜੀ ਖੁਦਮੁਖਤਿਆਰੀ ਦੀ ਗੱਲ ਸੀ, ਜਿਹਦੇ ਜਿਹੜੇ ਜਿਹੜੇ ਜਿਹੜਾ ਬੇਸ ਹੈ ਉਹਦਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਾਂਦਾ, ਜਿਹੜੇ ਵਾਅਦੇ ਕੀਤੇ ਗਏ ਉੱਨੀ ਸੌ ਪੰਜਾਹ ਤੋਂ ਪਹਿਲਾਂ, ਜਿਹੜੇ ਵਾਅਦੇ ਕੀਤੇ ਗਏ ਉੱਨੀ ਸੌ ਪੰਜਾਹ ਤੋਂ ਬਾਅਦ ਮੁਨਕਰ ਹੋ ਗਏ। ਫਿਰ ਆਪਾਂ ਪੰਜਾਬੀ ਸੂਬਾ ਮੂਵਮੈਂਟ, ਫਿਰ ਉਧਰ ਹਿੰਦੀ ਬੋਲੋ ਜਿਹੜੇ ਰਾਜਾਂ ਦੀ ਇੱਕ ਮੂਵਮੈਂਟ ਚੱਲ ਪਈ। ਸੋ ਇੱਕ ਖਲੇਰਾ ਜਿਹਾ ਪੈ ਗਿਆ। ਪੱਚੀ ਸਾਲਾਂ ਬਾਅਦ ਜਾਂ ਅਠਾਈ ਸਾਲਾਂ ਬਾਅਦ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਅਠੱਤਰ ਦੇ ਵਿੱਚ ਇੱਕ ਸ਼ੇਪ ਬਣਦੀ ਹੈ, ਅਨੰਦਪੁਰ ਸਾਹਿਬ ਮਤਾ। ਉੱਥੋਂ ਫਿਰ ਇੱਕ ਹੋਰ ਮੂਵਮੈਂਟ ਸ਼ੁਰੂ ਹੋ ਗਈ ਜਿਸ ਨੇ ਆਰਮਡ ਫੋਰਸ ਲੈ ਲਈ। ਲੇਕਿਨ ਪਚਾਨਵੇਂ ਸਤਾਨਵੇਂ ਦੇ ਵਿੱਚ ਜਦ ਤੋਂ ਪੰਜਾਬ ਦੇ ਵਿੱਚ ਨਾਰਮਲਸੀ ਆਈ, ਉਸ ਤੋਂ ਬਾਅਦ ਦੇ ਅੱਜ ਆਪਾਂ ਤੀਹ ਬੱਤੀ ਸਾਲਾਂ ਤੇ ਆ ਕੇ ਖੜੇ ਆ, ਜ਼ਿਆਦਾ ਸਮਾਂ ਹੋ ਚੁੱਕਾ ਹੈ, ਲੇਕਿਨ ਅਸੀਂ ਕੋਈ ਪੋਲੀਟੀਕਲ ਕੰਸੈਂਸਸ ਨਹੀਂ ਵੇਖਿਆ। ਲੀਡਰਾਂ ਦੇ ਵਿੱਚ ਉਹ ਅਰਜ ਨਹੀਂ ਵੇਖੀ। ਸਭ ਨੇ ਸਰਕਾਰਾਂ ਬਣਾਈਆਂ, ਸੱਤਾ ਦਾ ਸੁੱਖ ਮਾਣਿਆ ਤੇ ਆਪਣੇ ਕੰਮ ਕਰਕੇ ਹੋ ਗਏ, ਹੋ ਗਏ, ਹੋ ਗਏ। ਅੱਜ ਇੱਕ ਬੜਾ ਵੱਡਾ ਸੋਚਣ ਦਾ, ਰਿਫਲੈਕਟ ਕਰਨ ਦਾ ਸਮਾਂ ਹੈ ਕਿ ਅਸੀਂ ਉਹਨਾਂ ਹੱਕਾਂ ਤੇ ਪਹਿਰਾ ਨਹੀਂ ਦੇ ਪਾਏ ਤੇ ਅੱਜ ਪੰਜਾਬ ਯੂਨੀਵਰਸਿਟੀ ਤੇ ਇੱਥੋਂ ਵੀ ਸਾਡਾ ਸਿਸਟਮ ਜਾ ਰਿਹਾ ਹੈ।
ਪੰਜਾਬ ਨਾਲ ਕਿਤੇ ਨਾ ਕਿਤੇ ਮੈਨੂੰ ਵੀ ਹੁਣ ਮਹਿਸੂਸ ਹੁੰਦਾ ਹੈ ਬਤੌਰ ਪਾਰਲੀਮੈਂਟਰੀਅਨ ਵੀ ਇੱਕ ਡਿਸਕ੍ਰਿਮੀਨੇਸ਼ਨ ਜਿਹੀ ਤੇ ਕੀਤੀ ਜਾਂਦੀ ਹੈ, ਤੇ ਜਿੰਨਾ ਕੋਲ ਐਬਸੋਲੂਟ ਪਾਵਰ ਹੈ ਸੈਂਟਰ 'ਚ, ਉਹ ਫਿਰ ਮਨਮਰਜ਼ੀਆਂ ਵੀ ਕਰਦੇ ਆ। ਔਰ ਜੋ ਨੇਚਰ ਆਫ ਸੱਤਾ ਦਾ ਹੋ ਗਿਆ ਜਿਹੜਾ ਨੇਚਰ।
ਇੱਕ ਸਿਸਟਮ ਪਿੱਛੇ ਕੰਮ ਕਰਦਾ ਹੈ, ਉਹ ਸੋਚ ਕੰਮ ਕਰਦੀ ਹੈ। ਉਹ ਪਾਰਟੀ ਕੋਈ ਵੀ ਹੋਵੇ, ਸਰਕਾਰ ਦੇ ਵਿੱਚ ਜਦੋਂ ਕੇਂਦਰ ਵਿੱਚ ਬੈਠਦੀ ਹੈ, ਜਦੋਂ ਕਾਂਗਰਸ ਸੀ ਕੇਂਦਰ ਦੇ ਵਿੱਚ, ਉਸ ਵਕਤ ਕਾਂਗਰਸ ਨੂੰ ਪੰਜਾਬ ਵਿਰੋਧੀ ਮੰਨਿਆ ਜਾਂਦਾ ਸੀ। ਉਸ ਵਕਤ ਅਸੀਂ ਕਹਿੰਦੇ ਵੀ ਦਿੱਲੀ ਵਿਤਕਰਾ ਕਰ ਰਿਹਾ। ਅੱਜ ਬੀਜੇਪੀ ਹੈ, ਪਾਰਟੀ ਬਦਲ ਗਈ, ਵਿਚਾਰਧਾਰਾ ਬਦਲ ਗਈ, ਅੱਜ ਵੀ ਦਿੱਲੀ ਦੁਸ਼ਮਣੀ ਨਜ਼ਰ ਆ ਰਿਹਾ। ਸੋ it means ਕਿ ਸਿਸਟਮ ਕੋਈ ਹੋਰ ਕੰਮ ਕਰ ਰਿਹਾ, ਪੋਲੀਟੀਕਲ ਪਾਰਟੀਆਂ ਦਾ ਚਿਹਰਾ ਮਾਤਰ ਨੇ। ਜਿਹਨੂੰ ਅਸੀਂ ਕਹਿੰਦੇ ਇੱਕ ਬਿਊਰੋਕਰੇਟਿਕ ਮਾਈਂਡਸੈਟ ਕੰਮ ਕਰਦਾ ਸੈਂਟਰ ਵਿੱਚ ਬਹਿ ਕੇ, ਜੋ ਕਿ ਇਸ ਤਰੀਕੇ ਦੀਆਂ ਘੁੰਡੀਆਂ ਦਿੰਦਾ ਹੈ। ਕਿਉਂਕਿ ਤੁਸੀਂ ਦੇਖ ਲਓ ਨਾ ਵੀ ਸੱਤਰ ਚ, ਅੱਸੀ ਚ, ਨੱਬੇ ਜੋ ਹੋ ਰਿਹਾ ਸੀ, ਉਹਨੂੰ ਬਿਊਰੋਕਰੈਟਸ ਕਹੋਗੇ, ਕੁਝ ਲੋਕ ਉਹਨਾਂ ਨੂੰ ਏਜੰਸੀਆਂ ਕਹਿ ਦਿੰਦੇ ਨੇ ਵੀ ਇਹੋ ਜਿਹੀਆਂ ਜਿਹੜੀਆਂ ਮਤਲਬ ਉਹ ਉਹੀ ਪਾਰਟੀ ਹੁੰਦੀ ਹੈ। ਹੋ ਸਕਦਾ ਆਮ ਆਦਮੀ ਪਾਰਟੀ ਜੇ ਕਦੇ ਦੇਸ਼ ਵਿੱਚ ਸਰਕਾਰ ਬਣਾਵੇ ਤੇ ਉਹਨਾਂ ਦੀ।